ਜਾਪਾਨ ਦੀ ਬੁਲਟ ਟ੍ਰੇਨ ਦੇ ਵਿੱਚ ਆ ਤੇ ਅੱਜ ਆਪਾਂ ਚੱਲੇ ਆ ਹੀਰੋਸ਼ੀਮਾ ਤੋਂ ਰਾਜਧਾਨੀ ਟੋਕੀਓ ਵਾਲੇ ਪਾਸੇ, ਓਡਾਵਰਾ ਆਪਾਂ ਜਾਣਾ ਹੈ।
ਹਾਂਜੀ, ਤੇ ਅੱਜ ਸਾਨੂੰ ਉਹੀ ਬੁਲਟ ਟ੍ਰੇਨ ਮਿਲੀ ਆ ਜਿਹਦੇ 'ਚ ਅਸੀਂ ਨਾਗਾਸਾਕੀ ਤੋਂ ਹੀਰੋਸ਼ੀਮਾ ਆਏ ਸੀ ਤੇ ਬਹੁਤ ਕਮਾਲ ਦੀਆਂ ਇਹਨਾਂ ਦੀਆਂ ਟ੍ਰੇਨਸ ਨੇ।
ਜੀ। ਹਾਂਜੀ।
ਜਿੱਦਾਂ ਹੀ ਬੈਠਦੇ ਨਾ, ਨਾਲ ਹੀ ਗੋਲੀ ਬਣ ਜਾਂਦੀ ਹੈ ਤੇ ਪੂਰੇ ਟਾਈਮ ਤੇ, ਇੱਕ ਮਿੰਟ ਵੀ ਮਤਲਬ ਲੇਟ ਨਹੀਂ ਹੁੰਦੀਆਂ ਟ੍ਰੇਨਸ।
12:33 ਤੇ ਇੱਥੋਂ ਹੀਰੋਸ਼ੀਮਾ ਤੋਂ ਤੁਰਨੀ ਸੀਗੀ ਤੇ 4:40 ਤੇ ਇਹ ਪਹੁੰਚਣੀ ਆ ਆਪਣੀ ਡੈਸਟੀਨੇਸ਼ਨ ਤੇ, ਜਿੱਥੇ ਆਪਾਂ ਪਹੁੰਚਣਾ ਹੈ।
ਹਾਂਜੀ, ਤੇ ਅੱਜ ਮੈਂ ਤੁਹਾਨੂੰ ਜਨਮ ਦਿਨ ਦੀਆਂ ਵਧਾਈਆਂ ਵੀ ਦੇ ਦੇਵਾਂ ਵੀਡੀਓ ਦੇ ਵਿੱਚ, ਵੈਸੇ ਤਾਂ ਦੇਤੀਆਂ ਆ, ਸਾਡੇ ਦੋਵਾਂ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਆ ਮਿਹਰਬਾਨੀ ਜੀ, ਤੇ ਮੈਨੂੰ ਪਤਾ ਤੁਸੀਂ ਵੀ ਵਧਾਈਆਂ ਦੇਣਾ ਚਾਹੁੰਦੇ ਹੋ ਤੇ ਮੈਂ ਤੁਹਾਡੀਆਂ ਵਧਾਈਆਂ ਕਬੂਲ ਕਰ ਲਈਆਂ ਸਾਰਿਆਂ ਦੀਆਂ।
ਹਾਂਜੀ। ਜੀ।
ਤੇ ਤੁਸੀਂ ਵਧਾਈਆਂ ਵਜੋਂ ਮੈਨੂੰ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਕਮੈਂਟ ਕਰ ਦਿਓ
ਕਮੈਂਟ 'ਚ ਵੀ ਦੁਆਵਾਂ ਦਿਓ। ਹਾਂਜੀ, ਤੇ ਚੈਨਲ ਨੂੰ ਹਾਂਜੀ।
ਤੇ ਚੜ੍ਹਦੀ ਕਲਾ ਲਈ ਅਰਦਾਸ ਕਰਿਓ ਵੀ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇੰਝ ਹੀ ਘੁੰਮਦੇ ਫਿਰਦੇ ਰਹੀਏ ਤੇ ਬਾਬਾ ਇੱਦਾਂ ਹੀ ਧਰਤੀ ਨਾਲ ਜੋੜੀ ਰੱਖੇ।
ਜੀ। ਜੀ।
ਤੇ
ਮੈਂ ਇਹੀ ਕਹਿਣਾ ਸੀਗਾ ਕਿ
ਹੋਰ ਦੁਆਵਾਂ ਆਪਣੇ ਆਪ ਲਈ ਆਉਂਦੀਆਂ ਹੀ ਨਹੀਂ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ ਹਾਲੇ।
ਹਾਂਜੀ, ਬਿਲਕੁਲ। ਹਾਲੇ ਹੋਰ ਵੀ ਬਹੁਤ ਕੁਝ ਆਪਾਂ ਜਾਪਾਨ ਤੋਂ ਤੁਹਾਨੂੰ ਵਿਖਾਉਣਾ ਆ।
ਹਾਂਜੀ।
ਤੇ ਬਾਕੀ ਆਹ ਸਫ਼ਰ ਦੀ ਗੱਲ ਮੈਂ ਕਰ ਰਿਹਾ ਸੀਗਾ ਵੀ ਇਹ 750 ਤੋਂ 800 ਕਿਲੋਮੀਟਰ ਆ, ਮਤਲਬ 700 ਤੋਂ ਪਲੱਸ ਹੀ ਆ, ਤੇ ਇਹਨੂੰ 4 ਘੰਟਿਆਂ ਦੇ ਤਕਰੀਬਨ ਇਹਨੇ ਪੂਰਾ ਕਰ ਦੇਣਾ।
ਜੀ। ਉਹਦੇ ਵਿੱਚ ਇੱਕ ਚੇਂਜ ਵੀ ਹੈ ਨਾ।
ਇਹਦੇ 'ਚ ਚੇਂਜ ਵੀ 19 ਮਿੰਟ ਦਾ, ਮਤਲਬ ਉਹ ਆਪਾਂ ਇੱਕ ਇੱਕ ਜਗ੍ਹਾ ਓਸਾਕਾ ਤੋਂ ਟ੍ਰੇਨ ਚੇਂਜ ਵੀ ਕਰਨੀ ਆ, ਤਾਂ ਤੁਸੀਂ ਵੇਖ ਲਓ ਵੀ ਕਿੰਨੀ ਤੇਜ਼ ਸਪੀਡ ਆ।
ਜੀ। ਹਾਂਜੀ।
320 ਕਿਲੋਮੀਟਰ ਦੀ ਟੌਪ ਸਪੀਡ ਆ ਮਨਪ੍ਰੀਤ, ਬਹੁਤ।
ਜੀ, ਬਹੁਤ ਜ਼ਿਆਦਾ ਤੇਜ਼ ਚੱਲਦੀ ਆ। ਥੋੜ੍ਹੀ ਜਿਹੀ ਟ੍ਰੇਨ ਅੰਦਰੋਂ ਵੀ ਦਿਖਾ ਦਿੰਦੇ ਆ, ਇੱਥੇ ਲਿਖੀਆਂ ਹੋਈਆਂ ਵਾ ਕੀ ਕੀ ਤੁਸੀਂ।
10 ਕਿਲੋ ਦੀ ਇਹਦੀ ਕਪੈਸਿਟੀ ਆ ਵੀ ਇਹਦੇ 'ਤੇ ਸਮਾਨ ਸਮੂਨ ਆਪਾਂ ਰੱਖ ਸਕਦੇ ਹਾਂ ਵਧੀਆ, ਜਿੱਦਾਂ ਫੋਨ ਫਾਨ ਰੱਖਿਆ ਹੋਇਆ, ਬਾਕੀ ਗਲਾਸ ਗਲੂਸ ਰੱਖ ਸਕਦੇ ਹਾਂ ਇਹਦਾ।
ਹਾਂਜੀ। ਹਾਂਜੀ। ਹਾਂਜੀ।
ਇਹ ਵੀ ਫੈਬਰਿਕ ਉਹੀ ਸੇਮ ਆ, ਕਿਉਂਕਿ ਇਹ ਮਾਡਲ ਸੇਮ ਆ, ਜਿੱਦਾਂ ਉਹ ਸਾਕੂਰਾ ਇਸ ਟ੍ਰੇਨ ਦਾ ਨਾਮ ਆ 550।
ਹਾਂਜੀ, ਸਕੁਰਾ 550। ਤੇ ਇੱਧਰ ਬੈਗ ਟੰਗਣ ਲਈ ਨੇ।
ਆ ਹਨੇਰਾ ਕਰਨ ਨੂੰ ਹੁਣ ਟਨਲ ਦੇ ਵਿੱਚ ਆ ਆਪਾਂ, ਹਨੇਰਾ ਹੋਇਆ ਪਿਆ ਆਲਰੇਡੀ, ਲੈ ਨਾਲ ਹੀ ਚਾਨਣ ਵੀ ਹੋ ਗਿਆ, ਫੇਰ ਹਨੇਰਾ ਹੋ ਗਿਆ।
ਹੁਣ ਉਹਦੇ ਵਿੱਚੋਂ ਲੰਘ ਰਹੀ ਹੈ। ਜੀ। ਜ਼ਿਆਦਾਤਰ ਟਨਲ ਦੇ ਵਿੱਚੋਂ ਹੀ ਲੰਘਦੀ ਆ।
ਹਾਂ,
ਤੇ ਅੰਦਰ ਵੀ ਬਹੁਤ ਸੋਹਣਾ ਇੱਧਰ।
ਜਦੋਂ ਇਹ ਸੀਟਾਂ ਹੁਣ ਇੱਧਰ ਨੂੰ ਜਾ ਰਹੀ ਹੈ ਤਾਂ ਕਰਕੇ ਇੱਧਰ ਨੂੰ ਮੂੰਹ ਆ, ਮੰਨ ਲਓ ਇਹ ਫੇਰ ਪਿਛਲੇ ਪਾਸੇ ਨੂੰ ਘੁੰਮਣੀ ਆ ਤੇ ਆਹ ਲੀਵਰ ਲੱਗਿਆ, ਇਹਨੂੰ ਨੱਪ ਕੇ ਦੂਸਰੇ ਬੰਦੇ ਨੂੰ ਘੁਮਾ ਦਿੰਦੇ ਇਹ।
ਹਾਂਜੀ।
ਤੇ ਇੰਜ ਦਾ ਸਿਸਟਮ ਆ। ਚਾਰਜਿੰਗ ਪੋਰਟ ਹੈਗੇ ਆ, ਬਾਕੀ ਆਹ ਤੁਹਾਡਾ ਕੱਪ ਹੋਲਡਰ ਆ ਗਿਆ। ਪਰ ਇਹਦੇ 'ਚ ਇੱਕ ਗੱਲ ਆ ਵੀ ਜਿੱਦਾਂ ਆਪਣੇ ਬੰਦੇ ਭਾਰਤ ਜਾਂ ਸ਼ਤਾਬਦੀ ਦੇ ਵਿੱਚ ਖਾਣ ਨੂੰ ਮਿਲ ਜਾਂਦਾ, ਖਾਣ ਨੂੰ ਨਹੀਂ ਕੁਛ ਮਿਲਦਾ, ਬਸ ਇਹੀ ਗੱਲ ਹੈ।
ਜੀ। ਇਹਦੇ 'ਚ ਖਾਣ ਨੂੰ ਨਹੀਂ ਮਿਲਦਾ, ਪਰ ਸਾਫ਼ ਸਫਾਈ ਬਹੁਤ ਹੈ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਅਤੇ ਜਿਹੜੇ ਇਹਨਾਂ ਦੇ ਵਾਸ਼ਰੂਮ ਨੇ ਉਹ ਵੀ ਬਹੁਤ ਕਮਾਲ ਆ ਵੀ ਉਹਨਾਂ ਦੇ ਵਿੱਚ ਬੱਚਿਆਂ ਵਾਸਤੇ ਸਪੈਸ਼ਲ ਫੈਸਿਲਿਟੀ ਆ ਵੀ ਜੇ ਤੁਸੀਂ ਜਵਾਕ ਦਾ ਡਾਇਪਰ ਬਦਲਣਾ, ਉਹਦੇ ਲਈ ਸਪੈਸ਼ਲ ਸਟੈਂਡ ਲੱਗੇ ਹੋਏ ਨੇ ਅਤੇ ਉਹ ਵਧੀਆ ਲੱਗਿਆ ਸਿਸਟਮ।
ਜੀ। ਹਾਂਜੀ। ਜੀ।
ਹੁਣ ਟ੍ਰੇਨ ਰੁਕਣ ਲੱਗੀ ਹੈ, ਸਾਹਮਣੇ ਉੱਥੇ ਆ ਗਿਆ ਸੀਗਾ ਸ਼ਿਨਕੋਬ ਹੈ ਕੋਈ ਸ਼ਹਿਰ, ਉੱਥੇ ਰੁਕਣੀ ਆ। ਅਤੇ ਇਹ ਰਿਜ਼ਰਵਡ ਡੱਬਾ ਆ, ਭਾਵੇਂ ਸਾਡੇ ਕੋਲ ਪਾਸ ਨੇ ਪਰ ਫਿਰ ਵੀ ਸਾਨੂੰ ਆਪਣੀਆਂ ਸੀਟਸ ਜਿਹੜੀਆਂ ਨੇ ਉਹ ਪਹਿਲਾਂ ਹੀ ਕਨਫਰਮ ਕਰਵਾ ਕੇ ਬੈਠਣਾ ਹੁੰਦਾ ਆ।
ਜੀ।
ਮਤਲਬ ਅਸੀਂ ਊਂ ਹੀ ਨਹੀਂ ਚੜ੍ਹ ਸਕਦੇ, ਉਹ ਵੱਖਰਾ ਡੱਬਾ ਹੁੰਦਾ ਨਾ ਜਿਹਦੇ 'ਚ ਅਸੀਂ ਵੈਸੇ ਹੀ ਜਾ ਸਕਦੇ ਹਾਂ।
ਬਿਲਕੁਲ। ਆਹ ਪਾਸ ਤੋਂ ਮੈਨੂੰ ਯਾਦ ਆਇਆ ਵੀ ਜੇ ਅਸੀਂ ਇਹ ਵਾਲੀਆਂ ਟਿਕਟਾਂ ਉੱਦਾਂ ਖਰੀਦਦੇ ਤਾਂ ਇੱਕ ਜਾਣੇ ਦੀ 20,000 ਤੋਂ ਵੱਧ ਹੀ ਪੈਣੀ ਸੀ, ਮਤਲਬ 40,000, 40 ਤੋਂ 45,000 ਇੱਥੋਂ ਦਾ ਲੱਗਣਾ ਸੀ ਸਾਡਾ।
ਹਾਂਜੀ। ਜੀ।
ਅਤੇ ਤੁਹਾਨੂੰ ਪਤਾ ਹੀ ਹੈ ਵੀ ਉੱਦਣ ਆਪਾਂ JR pass ਖਰੀਦਿਆ ਸੀਗਾ ਅਤੇ ਉਹ 50,000 ਦਾ ਇੱਕ ਜਾਣੇ ਨੂੰ ਪੈਂਦਾ।
ਹਾਂਜੀ।
ਅਤੇ ਉਹ ਖਰੀਦਿਆ ਹੋਵੇ ਫਿਰ ਜਿੰਨਾ ਮਰਜ਼ੀ ਹਫ਼ਤੇ ਦੇ ਵਿੱਚ ਤੁਸੀਂ ਵਰਤ ਸਕਦੇ ਹੋ। ਜੇ ਉਹ 14 ਦਿਨਾਂ ਦਾ ਖਰੀਦਣਾ ਤਾਂ ਫਿਰ ਉਹ 70 ਤੋਂ ਖਰੇ 80,000 ਦੇ ਵਿੱਚ ਖਰੀਦਿਆ ਜਾ ਸਕਦਾ। ਅਤੇ
ਹੁਣ ਸਾਡੇ ਕੋਲ ਜਿੰਨੇ ਦਿਨ ਸੀ ਉਸ ਹਿਸਾਬ ਨਾਲ 7 ਦਿਨ ਦਾ ਲੈ ਲਿਆ ਸੀਗਾ, 50,000 ਇੱਧਰਲੇ, ਅਤੇ ਉਹਦੇ 'ਚ ਅਸੀਂ ਕਾਫੀ ਘੁੰਮ ਲੈਣਾ ਆ।
ਜੀ, ਬਾਹਰ ਸਟੇਸ਼ਨ ਕਿਵੇਂ ਦਾ ਆ? ਸਟੇਸ਼ਨ ਵੈਸੇ ਬੜੇ ਕਮਾਲ ਨੇ ਨਾ,
ਸ਼ਿਨਕੋ।
ਬਹੁਤ ਵੱਡੇ ਵੱਡੇ ਸਟੇਸ਼ਨ ਆ। ਆਹ ਸ਼ੀਸ਼ੇ 'ਤੇ ਥੋੜ੍ਹਾ ਜਿਹਾ ਉੱਦਾਂ ਹੋਇਆ ਪਿਆ ਅਤੇ ਐਨ ਪੂਰੇ ਜੰਗਲੇ ਵਗੈਰਾ ਲੱਗੇ ਪਏ ਆ। ਸਿਰਫ ਉਦੋਂ ਹੀ ਉਹ ਫਾਟਕ ਜਿਹੇ ਖੁੱਲ੍ਹਦੇ ਆ ਜਦੋਂ ਉੱਤੇ ਟ੍ਰੇਨ ਲੱਗਣੀ ਆ, ਅਦਰਵਾਈਜ਼ ਇਹ ਬਲੋਕ ਹੀ ਆ ਵੀ ਕੋਈ ਇੱਦਾਂ ਨਹੀਂ ਵੀ ਲਾਈਨਾਂ ਟੱਪ ਕੇ ਆ ਜਾਊਗਾ। ਆਹ ਹੁਣ ਸਾਹਮਣੇ ਗੇਟ ਲੱਗਾ, ਆਹ ਜਿਹੜਾ ਸ਼ੀਸ਼ਾ ਦਿਖ ਰਿਹਾ, ਅਤੇ ਇਹ ਜਦੋਂ ਇੱਥੇ ਰੇਲ ਲੱਗਣੀ ਉਦੋਂ ਹੀ ਖੁੱਲ੍ਹਣਾ ਅਤੇ ਉਦੋਂ ਹੀ ਫਿਰ ਬੰਦ ਹੋ ਜਾਣਾ ਅਤੇ ਫਿਰ ਰੇਲ ਤੁਰਨੀ ਆ।
ਹਾਂਜੀ।
ਐਵੇਂ ਆ। ਤਾਂ ਉਤਰਨ ਵਾਲੇ ਉਤਰ ਗਏ ਕਿਉਂਕਿ ਇੱਧਰਲੇ ਪਾਸੇ ਪਲੇਟਫਾਰਮ ਇੱਧਰ ਆਇਆ ਸੀਗਾ। ਮੈਂ ਮਾੜਾ ਜਿਹਾ ਉੱਧਰ ਜਾ ਕੇ ਦੇਖਦਾ। ਆ ਉਤਰਨ ਵਾਲੇ ਉਤਰ ਗਏ, ਚੜ੍ਹਨ ਵਾਲੇ ਚੜ੍ਹਨਗੇ। ਅਤੇ ਇੱਕ ਹੋਰ ਚੀਜ਼, ਇੱਥੋਂ ਦੇ ਨਾ ਰੂਲ ਬੜੇ ਵਧੀਆ ਵੀ ਫੋਰ ਐਗਜ਼ਾਮਪਲ ਹੁਣ ਜਿਹੜੇ ਉਤਰਨ ਵਾਲੇ ਆ ਉਹ ਪਹਿਲਾਂ ਉਤਰਨਗੇ ਅਤੇ ਚੜ੍ਹਨ ਵਾਲੇ ਨਾ ਸਬਰ ਨਾਲ ਉੱਥੇ ਖੜ੍ਹੇ ਰਹਿੰਦੇ ਆ ਲਾਈਨ ਬਣਾ ਕੇ, ਉਹ ਵੀ ਪਹਿਲਾਂ ਤੁਸੀਂ ਉਤਰ ਜਾਓ ਅਤੇ ਫਿਰ ਅਸੀਂ ਚੜ੍ਹ ਜਾਂਗੇ। ਇਸ ਹਿਸਾਬ ਨਾਲ ਰੂਲ ਆ ਅਤੇ ਉਹ ਸਾਰੇ ਫੋਲੋ ਵੀ ਕਰਦੇ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਲੈ ਕੇ ਤਾਂ ਇਹਨਾਂ ਨੇ ਜਾਣਾ ਹੀ ਆ ਟ੍ਰੇਨ ਵਾਲਿਆਂ ਨੇ, ਵੀ ਟਾਈਮ ਉਹਨਾਂ ਆਪੇ ਉਹ ਮੈਨੇਜ ਕਰ ਲੈਣਗੇ। ਸੋ ਐਵੇਂ ਮੈਂ ਕਹਿੰਦਾ ਵੀ ਸਾਰੇ ਪਾਸੇ ਇੱਦਾਂ ਦੇ ਰੂਲ ਹੋਣੇ ਚਾਹੀਦੇ ਆ, ਡਿਸਿਪਲਨ ਹੋਣਾ ਚਾਹੀਦਾ। ਨਹੀਂ ਤਾਂ ਕਈ ਵਾਰ ਕੀ ਹੁੰਦਾ ਵੀ ਉਹ ਅੱਧੇ ਉਤਰ ਰਹੇ ਹੁੰਦੇ ਅਤੇ ਚੜ੍ਹਨ ਵਾਲੇ ਵਿੱਚੋਂ ਉਹਨਾਂ ਨੂੰ ਫੇਰ ਧੂਹ ਕੇ ਅੰਦਰ ਹੀ ਲੈ ਜਾਂਦੇ ਹੁੰਦੇ। ਕਈ ਥਾਵਾਂ 'ਤੇ ਇੱਦਾਂ ਵੀ ਆਪਾਂ ਵੇਖਿਆ। ਬੜਾ ਛੋਟਾ ਜਿਹਾ ਸਟੋਪ ਸੀਗਾ, 1 ਮਿੰਟ ਦਾ ਹੀ। ਉਹਨੇ ਜਿੰਨੇ ਲਾਹੁਣੇ ਸੀ ਲਾਹੇ ਅਤੇ ਨਾਲ ਅਗਲੇ ਲੈ ਕੇ ਤੁਰ ਪਈ ਆ ਇੱਥੋਂ। ਆਹ ਸਾਰੇ ਫੈਂਸਿੰਗ ਇੱਦਾਂ ਹੀ ਰਹੂਗੀ ਇਹ, ਭਾਵੇਂ ਇਹ ਬਾਹਰ ਵੀ ਇੱਥੋਂ ਸਟੇਸ਼ਨ ਤੋਂ ਬਾਹਰ ਵੀ ਚੱਲ ਗਈ ਨਾ ਟ੍ਰੇਨ, ਤਾਂ ਵੀ ਇਹ ਬਾਹਰ ਖੇਤਾਂ 'ਚ ਹੋਊ, ਉੱਥੇ ਵੀ ਵਾੜ ਇਸੇ ਤਰ੍ਹਾਂ ਲੱਗੀ ਹੋਊਗੀ। ਲਓ ਜੀ, ਨਾਲ ਹੀ ਟਨਲ ਆ ਗਈ ਆ, ਕਿਉਂਕਿ ਕਈ ਥਾਵਾਂ ਤੋਂ ਪਹਾੜੀ ਜਿਹਾ ਏਰੀਆ ਤਾਂ ਉਹਨਾਂ ਨੇ ਫਿਰ ਵਿੱਚੋਂ ਦੀ ਪਹਾੜਾਂ ਨੂੰ ਚੀਰ ਕੇ ਟਨਲ ਬਣਾ ਕੇ ਕੱਢੀ ਹੋਈ ਆ।
ਆਪਣੇ ਉਤਰਨ ਦਾ ਵੀ ਟਾਈਮ ਹੋ ਗਿਆ।
ਕਿੰਨਾ ਹੋ ਗਿਆ?
1:47 ਹੋ ਗਏ ਆ ਤੇ 2 ਵੱਜਣ ਚ 1 ਮਿੰਟ ਰਹਿੰਦੇ ਆ ਤੇ ਆਪਾਂ ਉਤਰ ਜਾਣਾ ਆ 1:59 ਤੇ।
ਹਾਂ, ਸਹੀ ਹੈ।
ਸਾਹਮਣੇ ਆ ਵੀ ਗਿਆ ਸੀਗਾ ਸ਼ਿਨ ਓਸਾਕਾ ਨੈਕਸਟ ਸਟੇਸ਼ਨ।
ਠੀਕ ਹੈ, ਮਤਲਬ ਆਪਾਂ ਇਹਦੇ 'ਚ 1.5 ਕੁ ਘੰਟਾ ਅੰਦਾਜ਼ਨ ਰੁਕੇ ਆ, ਅਗਲੀ 'ਚ ਲੰਬਾ ਸਫ਼ਰ ਆਪਣਾ।
ਹਾਂਜੀ ਜੀ। ਤੇ ਇੱਕ ਮੈਂ ਕਹਿਣਾ ਸੀ ਕਿ ਨਾਨ ਸਮੋਕਿੰਗ ਆ, ਇਹਦੇ 'ਚ ਕੋਈ ਸਮੋਕ ਨਹੀਂ ਕਰ ਸਕਦਾ।
ਹਾਂ, ਉੱਥੇ ਸਪੈਸ਼ਲੀ ਲਿਖ ਕੇ ਲਾਇਆ ਹੋਇਆ ਉਹਨਾਂ ਨੇ। ਆ ਜਾਓ, ਉਹ ਵਾਲਾ ਏਰੀਆ ਵੇਖ ਕੇ ਆਉਂਦੇ ਆ। ਮੂਹਰੇ ਆਉਣ 'ਤੇ ਦਰਵਾਜ਼ਾ ਆਪਣੇ ਆਪ ਖੁੱਲ੍ਹ ਜਾਂਦਾ। ਅਤੇ ਆਹ ਵਾਸ਼ ਬੇਸ਼ਨ, ਇੱਧਰਲੇ ਪਾਸੇ ਫੁੱਲ ਸ਼ੀਸ਼ਾ ਪੈਰਾਂ ਤੱਕ ਤੁਸੀਂ ਵੇਖ ਸਕਦੇ ਹੋ। ਅਤੇ ਆਹ ਦੋਨੋਂ ਪਾਸੇ ਟੋਇਲਟਸ ਨੇ, ਇਹਨਾਂ ਦੇ ਅੰਦਰ ਹੀ ਉਹ ਫਿਰ ਜਵਾਕਾਂ ਵਾਲਾ ਸਾਰਾ ਸਿਸਟਮ ਹੈਗਾ। ਕਚਰਾ ਪਾਉਣ ਲਈ ਸੀਟਾਂ ਦੇ ਥੱਲੇ ਨਹੀਂ ਸੁੱਟਣਾ, ਆਹ ਵੱਖਰੇ ਬਣੇ ਹੋਏ ਆ ਵੀ ਇੱਥੇ ਆ ਕੇ ਆਪਣੀ ਬੋਤਲ ਜਾਂ ਜੋ ਵੀ ਰੈਪ ਹੈਗਾ ਤੁਸੀਂ ਇੱਥੇ ਸੁੱਟੋ। ਆਹ ਅੱਗੇ ਅਗਲਾ ਡੱਬਾ, ਹੱਥ ਲਾਇਆ ਤੇ ਨਾਲ ਹੀ ਖੁੱਲ੍ਹ ਗਿਆ ਇਹ ਵੀ। ਇਹਦੇ 'ਚ 1.5 ਘੰਟੇ ਦਾ ਵੀ ਪਤਾ ਨਹੀਂ ਲੱਗਾ। ਉਤਰਨ ਦੀ ਤਿਆਰੀ ਆ। ਟਿਕਟਾਂ ਟੁਕਟਾਂ ਕਰ ਲਿਓ ਜੀ ਚੈੱਕ। ਚਲੋ ਜੀ। ਸਟੇਸ਼ਨ ਬਹੁਤ ਉੱਚਾ ਹੈ ਕਿਉਂਕਿ ਉਹ ਹੇਠਾਂ ਦੇਖੋ ਕਿੰਨਾ ਨੀਵਾਂ ਪਰਲਾ ਪਾਸਾ, ਤੇ ਉੱਪਰਲੇ ਫਲੋਰ 'ਤੇ ਆ ਕੇ ਰੁਕੂਗੀ। ਤੇ ਇੱਧਰ ਨੂੰ ਕਾਫੀ ਤਗੜਾ ਇਹ ਇੰਟਰਚੇਂਜ ਆ।
ਉੱਚੀ ਮੰਜ਼ਿਲ ਲੱਗ ਰਹੀ ਆ।
ਹਾਂ, ਜੰਕਸ਼ਨ ਬਹੁਤ ਵੱਡਾ। ਇੱਦਾਂ ਪਹਿਲਾਂ ਹੀ ਖੜ੍ਹਨਾ ਪੈ ਜਾਂਦਾ ਕਿਉਂਕਿ ਇਹ ਰੁਕਣੀ ਮਾੜੀ ਜਿਹੀ ਆ, ਸਾਰਿਆਂ ਉਤਰਨਾ ਵੀ ਹੁੰਦਾ ਫਿਰ। ਚਲੋ ਜੀ, ਚਲੋ ਜੀ, ਉਤਰੀਏ। ਆ ਜਾਓ ਜੀ, ਪਹੁੰਚ ਗਏ ਆਪਾਂ ਓਸਾਕਾ। ਓਸਾਕਾ 'ਚ ਇਹ ਟ੍ਰੇਨ ਦਾ ਸਟਾਪ ਥੋੜ੍ਹਾ ਜਿਹਾ ਜ਼ਿਆਦਾ ਸੀਗਾ, 2 ਕੁ ਮਿੰਟ ਹੋ ਗਏ ਹੁਣ ਖੜ੍ਹੀ ਨੂੰ। ਅਤੇ ਮੈਂ ਕਿਹਾ ਵੀ ਅੱਗੇ ਆਪਾਂ ਚੜ੍ਹਨ ਲੱਗੇ ਤੇ ਇਹਨੂੰ ਬਾਹਲਾ ਵੇਖ ਨਹੀਂ ਸਕੇ ਅਤੇ ਟਾਈਮ ਘੱਟ ਸੀ, ਤਾਂ ਹੁਣ ਤੁਹਾਨੂੰ ਵਿਖਾ ਦਈਏ ਵੀ ਇਹ, ਕਿਉਂਕਿ ਦੋਨੋਂ ਪਾਸਿਓਂ ਮੂੰਹ ਇਹਦਾ ਇੱਕੋ ਜਿਹਾ ਹੀ ਆ, ਉੱਧਰੋਂ ਅੱਗਿਓਂ ਵੀ ਅਤੇ ਇੱਧਰੋਂ ਪਿਛਲੇ ਬੰਨਿਓ ਵੀ।
ਹਾਂਜੀ।
ਗੇਟ ਬੰਦ ਹੋ ਗਏ ਆ, ਬਸ ਹੁਣ ਤੁਰਨ ਵਾਲੀ ਆ ਇਹ।
ਓਸਾਕਾ ਕਾਫੀ ਟਾਈਮ ਰੁਕ ਗਈ ਆ ਤੇ ਹੁਣ ਇਹਦਾ ਨਾਮ ਵੀ ਬਦਲ ਗਿਆ, ਸਕੂਰਾ 559 559, ਤੇ ਹੋਰ ਸ਼ਹਿਰ ਵੀ ਬਦਲ ਗਿਆ ਅੱਗੇ। ਪਹਿਲਾਂ ਇੱਥੇ ਤੱਕ ਸੀਗਾ, ਹੁਣ ਅੱਗੇ ਕਿਤੇ ਹੋਰ ਜਾਣੀ, ਇਸ ਕਰਕੇ ਨਾਮ ਵੀ ਬਦਲ ਗਿਆ।
ਇਹਨੇ ਲੱਗਦਾ ਹਲੇ ਤੁਰਨਾ ਹੀ ਨਹੀਂ, ਆਪਾਂ ਨੂੰ ਲੇਟ ਨਾ ਕਰੇ, ਆਪਾਂ ਚੱਲੀਏ ਫਿਰ ਅਗਲੀ ਦਾ ਮੂੰਹ ਵੇਖ ਲੈਂਦੇ ਆ।
ਹਾਂਜੀ।
ਚਲੋ ਆਪਾਂ ਚੇਂਜ ਕਰੀਏ ਭਾਈ।
ਇੱਥੇ ਲਿਖਿਆ ਪਿਆ 14 18 654 ਹਿਕਾਰੀ। ਇਹ ਜਾਣਾ ਆਪਾਂ ਆਹ ਵਾਲਾ ਪਾਸਾ। ਆਹ ਵਾਲੀ ਟ੍ਰੇਨ ਆ ਲੱਗੀ ਪਈ ਆ, ਹੈਗਾ ਵੈਸੇ ਟਾਈਮ ਹੱਲੇ, ਸਟਾਪ ਇਹਦਾ ਥੋੜ੍ਹਾ ਜਿਹਾ ਲੰਬਾ ਹੋਏਗਾ। 8 ਨੰਬਰ 'ਚ ਆਪਾਂ ਚੜ੍ਹਨਾ। ਆਹ 7 ਸੀਗਾ, 8 ਪਿੱਛੇ ਆ, ਪਿਛਲਾ ਹੀ ਆ। ਇਹ ਵਾਲੀ ਟ੍ਰੇਨ ਵੀ ਖਾਲੀ ਪਈ ਹੱਲੇ। ਇਹਦੇ 'ਚ ਸੀਟਾਂ ਆਪਣੀਆਂ ਵੱਖਰੀਆਂ ਵੱਖਰੀਆਂ ਆ, 9A ਤੇ 8C।
9A ਇਹ ਵਾਲੀ ਹੈ,
ਉਹ 8C ਉਧਰ ਪਿੱਛੇ ਆ।
8C ਉਹ ਪਿੱਛੇ ਹੈ।
ਮਸਾਂ ਸੈੱਟ ਜਿਹੇ ਹੋਣ ਦਿੰਦੀਆਂ ਟ੍ਰੇਨਾਂ ਇੱਥੋਂ ਦੀਆਂ, ਬਹਿਣ ਵੀ ਨਹੀਂ ਦਿੰਦੀਆਂ, ਨਾਲ ਹੀ ਤੁਰ ਪੈਂਦੀਆਂ ਆ। ਬਹੁਤ ਤੇਜ਼ ਆ ਕੰਮ ਬਈ।
ਦੋਨੋਂ ਪਾਸੇ ਖੜੀ ਆ, ਇੱਕ ਉੱਧਰ ਵੀ ਖੜੀ ਹੈ, ਇੱਕ ਇੱਧਰ ਵੀ ਖੜੀ ਆ।
ਹਾਂ ਹਾਂ, ਉਧਰ ਵੀ ਖੜੀ ਆ। ਇਹ ਸਾਰੀਆਂ Bullet train ਹੀ ਆ, ਇਹ ਲਾਈਨ ਹੀ ਵੱਖਰੀ ਆ ਇਹ। ਕਾਹਦੀ ਖੁਸ਼ੀ ਹੋ ਗਈ ਜਨਾਬ? ਹਾਲੇ ਬੈਗ ਬੂਗ ਸੈੱਟ ਕਰਨੇ ਆ, ਇਹ ਰੱਖਦੇ ਆ ਹੁਣ ਉੱਤੇ। ਤੇ ਬਹੁਤ ਸਾਰੀਆਂ ਲਾਈਨਾਂ ਨੇ। ਵੈਸੇ ਵੀ ਓਸਾਕਾ ਵੱਡਾ ਸਟੇਸ਼ਨ ਆ ਨਾ, ਤਾਂ ਕਰਕੇ ਜੰਕਸ਼ਨ ਬਹੁਤ ਤਗੜਾ ਹੈ। ਆ ਵੇਖ ਲਓ ਓਸਾਕਾ ਸ਼ਹਿਰ ਦਾ ਝਾਕਾ। ਹੁਣ ਉੱਦਾਂ ਸਾਡਾ ਮਨ ਸੀਗਾ ਇੱਥੇ ਰੁਕਣ ਦਾ, ਪਰ ਹੋ ਸਕਦਾ ਵੀ ਉੱਧਰੋਂ ਵਾਪਸ ਆ ਜਾਈਏ ਫਿਰ ਓਸਾਕਾ ਨੂੰ, ਕਿਉਂਕਿ ਬਾਹਲਾ ਟਾਈਮ ਤਾਂ ਲੱਗਣਾ ਨਹੀਂ Bullet train 'ਤੇ, ਤੇ ਆ ਜਾਂਗੇ ਇੱਧਰ ਨੂੰ ਘੁੰਮਣ। ਤੇ ਕੁਝ ਇਸ ਤਰ੍ਹਾਂ ਦਾ ਦਿਖਦਾ ਓਸਾਕਾ ਸ਼ਹਿਰ, ਵਧੀਆ ਪੂਰਾ ਹਾਈ ਫਾਈ ਹੈ।
ਸੋਹਣਾ ਆ।
ਹਾਲੇ ਤੱਕ ਕੋਈ ਪਿੰਡ ਨਹੀਂ ਆਪਾਂ ਨੂੰ ਵਿਖਿਆ ਇਸ ਰੂਟ 'ਤੇ। ਮੈਨੂੰ ਨਾ ਭੁਲੇਖਾ ਲੱਗ ਗਿਆ ਸੀ ਤੇ ਭੁਲੇਖੇ ਨਾਲ ਮੈਂ ਹੀ ਕਹਿ ਤਾ ਵੀ 8 ਨੰਬਰ ਡੱਬਾ, ਗਲਤ 'ਚ ਬਹਿ ਗਏ ਸੀ ਜਾ ਕੇ। ਤੇ ਉਹ ਬਾਅਦ 'ਚ ਟੀਟੀ ਸਾਹਿਬ ਆਏ ਜਦੋਂ ਚੈੱਕ ਕਰਨ ਤਾਂ ਉਹਨਾਂ ਨੇ ਦੱਸਿਆ ਵੀ ਨਹੀਂ, ਇਹ ਡੱਬਾ ਨਹੀਂ, ਤੁਸੀਂ ਅਗਲੇ 'ਚ ਚੱਲ ਜਾਓ।
ਹਾਂਜੀ ਹਾਂਜੀ, 8 ਨਾ ਸੀਟ ਸੀਗੀ, ਤੁਹਾਨੂੰ ਉਹ ਭੁਲੇਖਾ ਪੈ ਗਿਆ।
ਮੈਨੂੰ ਉਹ ਭੁਲੇਖਾ ਪੈ ਗਿਆ।
ਹਾਂਜੀ
ਤੇ ਇਹ ਹੁਣ ਜਿਹੜੇ 'ਚ ਆਏ, ਇਹਦੇ 'ਚ ਨਾ 3 ਸੀਟਾਂ ਇਸ ਪਾਸੇ ਆ ਤੇ 2 ਸੀਟਾਂ ਪਰਲੇ ਪਾਸੇ ਆ। ਨਹੀਂ ਤੇ ਪਹਿਲੀਆਂ ਜਿਹੜੀਆਂ 'ਚ ਆਪਾਂ ਸਫ਼ਰ ਕੀਤਾ ਉਹ 'ਚ 2 ਤੇ 2 ਇੰਝ ਹੀ ਸੀ, ਪਰ ਇਹ 'ਚ 3 ਤੇ 2 5 ਸੀਟਾਂ ਆ।
ਹਾਂਜੀ
ਤੇ ਬਾਕੀ ਤਕਰੀਬਨ ਉਹੀ ਆ ਸਾਰਾ ਕੁਝ ਰੱਖਣ ਰੁੱਖਣ ਵਾਲਾ, ਪਰ ਬੜਾ ਸਾਫ਼। ਇੱਧਰ ਵੀ ਹੈਗਾ ਆਹ ਸੇਮ, ਬਾਕੀ ਉਹੀ ਆ, ਬਸ ਸੀਟਾਂ ਵਧੀਆਂ ਇਹਦੇ 'ਚ।
ਹਾਂਜੀ।
ਹੁਣ ਜਾਪਾਨ ਦੇ ਪਿੰਡ ਦਿਖਣ ਲੱਗ ਪਏ ਇੱਧਰਲੇ ਪਾਸੇ ਨੂੰ, ਉਹ ਸਾਕਾ ਟੱਪਦੇ ਆ। ਤੇ ਇਹ ਵੀ ਮੋਟਰਾਂ 'ਤੇ ਬੈਠੇ ਲੱਗਦੇ ਕਈ ਬੰਦੇ ਆਪਦੀਆਂ ਤੇ, ਉਹਦੇ ਖੇਤਾਂ ਦੇ ਵਿੱਚ ਹੀ ਘਰ ਨੇ, ਵਿੱਚੇ ਪਿੰਡ ਆ ਗਏ।
ਖੁੱਲ੍ਹਾ ਏਰੀਆ ਆ।
ਹਾਂ, ਤੇ ਉਹੀ ਝੋਨੇ ਦਾ ਵਾਢੀ ਖੜਾ ਇੱਥੇ। ਝੋਨੇ ਤੋਂ ਬਾਅਦ 'ਚ ਕਈਆਂ ਨੇ ਕੁਛ ਬੀਜਿਆ ਨਹੀਂ, ਕਈਆਂ ਨੇ ਹੁਣ ਤਾਜ਼ਾ ਤਾਜ਼ਾ ਕੁਛ ਬੀਜਿਆ ਲੱਗਦਾ, ਹੋ ਸਕਦਾ ਕਣਕ ਹੀ ਬੀਜੀ ਹੋਵੇ, ਹਾਲੇ ਉੱਗੀ ਨਹੀਂ ਹੈਗੀ। ਆਹ ਉੱਗਾ ਹੀ ਆ, ਨਾਲ ਦੀ ਨਾਲ ਹੀ ਬਦਲੀ ਜਾਂਦਾ ਮਾਹੌਲ। ਬੜੇ ਸੋਹਣੇ ਸਮਿੱਟਰੀ ਜਿਹੀ ਦੇ ਵਿੱਚ ਬਣੇ ਹੋਏ ਆ ਪਿੰਡ, ਸਟਰਕਚਰ ਸੋਹਣਾ ਲੱਗ ਰਿਹਾ ਦੇਖਣ ਨੂੰ।
ਪਹਾੜ ਸਾਰੇ ਜਾਪਾਨ 'ਚ ਹੀ ਰਹਿਣੇ ਆ ਨਾ।
ਹਾਂ,
この先、米原駅から大変多くのお客様のご乗車が見込まれます。現在指定席をご利用のお客様、特急券に記載されたお座席のご利用をお願いいたします。次の米原では5分ほど停車いたします。
ਕੋਈ ਸਟਾਪ ਆ ਗਿਆ।
14時57分の発車までしばらくお待ちください。We will soon make a brief stop at Maibara Station. The doors on the left side will open. Please watch your step when you get off the train.
ਆਹ ਵਾਲੇ ਸਟੇਸ਼ਨ ਤੋਂ ਇੱਕ ਬੁਲਟ ਟ੍ਰੇਨ ਜਾ ਰਹੀ ਹੈ, ਟੋਕੀਓ ਵਾਲੇ ਪਾਸਿਓਂ ਆਈ ਲੱਗਦੀ ਆ। ਇਹਦੇ ਨਾਲ ਦੀ ਆਪਣੀ, ਇਹ ਵੀ ਹਿਕਾਰੀ ਲਿਖਿਆ ਸੀ ਇੱਥੇ, ਹਿਕਾਰੀ। ਇਹ ਟ੍ਰੇਨ ਨਾ ਇੱਥੇ ਪਾਸਿੰਗ ਲਈ ਰੁਕੀ ਸੀਗੀ ਆਹ ਸਟੇਸ਼ਨ 'ਤੇ। 5 ਕੁ ਮਿੰਟ ਇਹਨੇ ਲਾਏ ਅਤੇ ਇੱਕ ਟ੍ਰੇਨ ਮੂਹਰਿਓਂ ਆ ਕੇ ਪਿੱਛੇ ਨੂੰ ਚਲੇ ਗਈ, ਇੱਕ ਪਿੱਛੋਂ ਇੱਧਰ ਅੱਗੇ ਨੂੰ ਚਲੇ ਗਈ। ਮਤਲਬ ਪਹਿਲੀ ਵਾਰ ਇੱਥੇ ਜਾਪਾਨ 'ਚ ਵੇਖਿਆ ਵੀ ਕੋਈ ਟ੍ਰੇਨ ਪਾਸਿੰਗ ਲਈ ਵੀ ਰੁਕਦੀ ਆ। ਆਪਣੇ ਤਾਂ ਚਲੋ ਰੁਕਦੀਆਂ ਹੀ ਰੁਕਦੀਆਂ ਬਹੁਤ ਜ਼ਿਆਦੀਆਂ, ਅਤੇ ਹੋ ਸਕਦਾ ਵੀ ਉਹ ਇਹਨੂੰ ਜ਼ਿਆਦੀਆਂ ਤੇਜ਼ ਗਈਆਂ ਹੋਣ, ਤਾਂ ਕਰਕੇ ਇਹਨੂੰ ਉਹਨਾਂ ਵਾਸਤੇ ਰੁਕਣਾ ਪਿਆ। ਅਤੇ ਇੱਥੇ ਬੱਦਲਵਾਈ ਵਾਲਾ ਮਾਹੌਲ ਆ, ਉਹ ਵੇਖੋ ਮੂਹਰੇ ਕਿੰਨਾ ਸੋਹਣਾ ਚਾਨਣ ਪੈਣ ਡਿਆ ਥੱਲੇ ਨੂੰ।
ਜਿੱਦਣ ਦੇ ਨਾਗਾਸਾਕੀ ਤੋਂ ਤੁਰੇ ਉੱਦਣ ਦਾ ਮੀਂਹ ਮੀਂਹ ਆ ਤੇ ਸਾਰੇ ਜਾਪਾਨ 'ਚ ਹੀ ਆ।
ਹੂੰ ਬਿਲਕੁਲ। ਅਤੇ ਬੜਾ ਰਾਤੀ ਵੀ ਚੰਗਾ ਵਰਿਆ ਮੀਂਹ, ਪਰ ਮਜਾਲ ਆ ਵੀ ਕਿਤੇ ਵੀ ਪਾਣੀ ਦੇਖਣ ਨੂੰ ਮਿਲਿਆ ਹੋਵੇ। ਕਿਤੇ ਵੀ ਪਾਣੀ ਅਸੀਂ ਖੜ੍ਹਾ ਵੇਖਿਆ ਹੀ ਨਹੀਂ, ਪਤਾ ਨਹੀਂ ਕਿੱਧਰ ਨੂੰ ਸਾਰਾ ਡਰੇਨ ਹੋ ਜਾਂਦਾ। 3:25 ਤੇ ਟ੍ਰੇਨ ਪਹੁੰਚ ਗਈ ਆ ਨਗੋਇਆ। ਬੜੀ ਤਕੜੀ ਲਾਈਨ ਲੱਗੀ ਆ ਇੱਥੇ ਚੜ੍ਹਨ ਵਾਲਿਆਂ ਦੀ। 5 ਮਿੰਟ ਦਾ ਇੱਥੇ ਸਟਾਪ ਹੈਗਾ। ਤੇ ਪਹਿਲਾਂ ਉਤਰਨ ਵਾਲਿਆਂ ਨੂੰ ਉਤਰਨ ਦਿੱਤਾ ਤਾਂ ਹੁਣ ਚੜ੍ਹਨ ਵਾਲੇ ਚੜ੍ਹ ਰਹੇ ਆ। ਅਗਲੇ ਪਾਸੇ ਨੂੰ ਮੈਂ ਦਿਖਾਉਣਾ ਇਹਦਾ ਮੂੰਹ ਕਿ ਕਿੱਡੀ ਕੁ ਹੈਗੀ ਆ ਇਹ।
ਇੱਧਰ ਨੂੰ ਮੋਹਰੇ ਨੂੰ ਹੀ ਜਾ ਰਹੀ ਹੈ। ਇਹ ਵਾਲੀ ਆ ਹਿਕਾਰੀ ਸੁਪਰ ਐਕਸਪ੍ਰੈਸ। ਦੇਖੋ ਕਿੱਡੀ ਤਕੜੀ ਇਹਦੀ ਚੁੰਝ ਜੀ ਆ। ਇਹਦਾ ਕਰਕੇ ਹੀ ਫਿਰ ਇਹ ਹਵਾ ਦੇ ਵਿੱਚ ਉੱਡਦੀ ਜਾਂਦੀ ਹੈ, ਹਵਾ ਨੂੰ ਚੀਰਦੀ ਹੋਈ। ਕੁੱਲ 16 ਡੱਬੇ ਆ। ਇਹ ਕਾਫੀ ਵੱਡੀ ਆ। ਤਕਰੀਬਨ ਸਾਰੇ ਚੜ੍ਹ ਹੀ ਚੱਲੇ। ਮੈਂ ਵੀ ਚੜ੍ਹ ਹੀ ਜਾਵਾਂ, ਹੋਰ ਨਾ ਕਿਤੇ ਦਰਵਾਜ਼ੇ ਬੰਦ ਹੋ ਜਾਣ ਤੇ ਮੈਂ ਇੱਥੇ ਹੀ ਰਹਿ ਜਾਵਾਂ। ਪਤਾ ਨਹੀਂ ਹੁੰਦਾ ਮਾੜੀ ਕਿਸਮਤ ਦਾ। ਆ ਜਾਓ, ਹਲੇ ਬੰਦੇ ਸੈੱਟ ਸੁੱਟ ਹੋਈ ਜਾਂਦੇ ਜਿਹੜੇ ਇੱਥੋਂ ਚੜ੍ਹੇ ਆ। ਭਰ ਗਈ ਟ੍ਰੇਨ ਸਾਰੀ। ਸਾਰੀ ਟ੍ਰੇਨ ਭਰ ਗਈ ਇੱਥੋਂ।
ਇੱਥੋਂ ਕਾਫੀ ਜ਼ਿਆਦਾ ਚੜੇ ਨਾ।
ਹਾਂ, ਕਾਫੀ ਚੜ੍ਹੇ ਨੇ ਇੱਥੋਂ।
ਆ ਟੂਰਿਸਟ ਲੱਗਦੇ ਸਾਰੇ।
ਸਾਰੇ ਟੂਰਿਸਟ ਆ। ਆਹ ਵਾਲੀ ਟ੍ਰੇਨ ਆ ਜਿਹਦੇ 'ਚ ਆਪਾਂ ਨੂੰ ਲੰਬਾ ਸਫ਼ਰ ਕਰਨ ਨੂੰ ਮਿਲ ਰਿਹਾ, ਨਹੀਂ ਤਾਂ ਬਹਿੰਦੇ ਸੀਗੇ ਮਸਾਂ ਸੈੱਟ ਜੇ ਹੁੰਦੇ ਸੀ, ਸਮਾਨ ਸੈੱਟ ਕਰਦੇ ਸੀ ਤੇ ਭੱਜ ਪਓ ਵੀ ਚੇਂਜ ਆ ਗਿਆ ਜਾਂ ਉਤਰ ਜਾਓ।
ਹੋਰ ਕੀ।
ਤੇਜ਼ ਹੀ ਮਤਲਬ ਪੈਂਡਾ ਹੀ ਬਹੁਤ ਛੇਤੀ ਵੱਢਦੀਆਂ। ਇਹਦੇ 'ਚ ਆਪਾਂ 2:18 'ਤੇ ਬੈਠੇ ਹਾਂ ਤੇ 4:38 'ਤੇ ਉਤਰਨਾ ਜਾ ਕੇ।
ਜੀ। ਯਾਨੀ ਕਿ 2 ਘੰਟੇ ਤੇ 20 ਮਿੰਟ ਆਪਾਂ ਇਸ ਟ੍ਰੇਨ ਦੇ ਵਿੱਚ ਰਹਿਣਾ ਆ।
20 ਮਿੰਟ।
ਸਭ ਤੋਂ ਲੰਮਾ ਟਾਈਮ, ਪੂਰਾ 1 ਘੰਟਾ ਰਹਿ ਗਿਆ ਉਤਰਨ ਚ, 3:38 ਹੋਏ ਆ।
ਹੁਣ ਕਿੰਨਾ ਟਾਈਮ ਹੋ ਗਿਆ? 3:38 ਹੋਏ ਆ ਤੇ ਨਗੋਆ ਹੁਣੇ ਹੁਣੇ ਆਪਾਂ ਕ੍ਰਾਸ ਕੀਤਾ ਤੇ ਓਦਾਵਰਾ ਹੀ ਹੁਣ ਆਉਣਾ, ਆਪਣਾ ਹੀ ਸਟੇਸ਼ਨ ਆਊਗਾ ਤੇ ਉੱਥੋਂ ਤੱਕ ਹੁਣ ਘੰਟੇ ਤੱਕ ਜਾ ਕੇ ਇਹਨੇ ਬ੍ਰੇਕ ਮਾਰਨੀ।
ਜੀ। ਇਹ ਵੀ ਨੀ ਸਫ਼ਰ ਪਤਾ ਲੱਗ ਰਿਹਾ ਭਾਵੇਂ ਇੰਨਾ ਜ਼ਿਆਦਾ।
ਆਪਾਂ ਮੈਂ 2 ਘੰਟੇ 20 ਮਿੰਟ ਸੀ, ਇਹ ਵੀ ਨਹੀਂ ਪਤਾ ਲੱਗਿਆ ਵੀ ਕਿਵੇਂ ਨਿਕਲ ਗਿਆ, ਆਲਾ ਦੁਆਲਾ ਵੇਖਦੇ ਹਾਂ।
ਸਹੀ ਸਹੀ ਗੱਲ ਹੈ।
ਸੱਚੀ ਜਾਪਾਨ 'ਚ ਸਫ਼ਰ ਕਰਨਾ ਬੁਲਟ ਟ੍ਰੇਨ 'ਤੇ ਬੜਾ ਕਮਾਲ, ਮਤਲਬ ਬਹੁਤ ਵਧੀਆ ਤਜਰਬਾ ਇਹ। ਜਦੋਂ ਤੁਸੀਂ ਆਓ ਨਾ ਇੱਥੇ ਜ਼ਰੂਰ ਤਜਰਬਾ ਕਰਿਓ, ਇਹ ਵਧੀਆ ਲੱਗੂਗਾ।
ਜੀ, ਵਾਕਈ।
ਪੈਂਡਾ ਬਹੁਤ ਛੇਤੀ ਵੱਢਦੀਆਂ ਇਹ, ਕਮਾਲ।
ਸਮਾਂ ਤੇ ਭੱਜਾ ਹੀ ਜਾਂਦਾ।
ਹੋਰ ਕੀ, ਨਾਲੇ ਤੁਸੀਂ ਦੇਖੋ ਨਾ ਕਿੱਡਾ ਲੰਬਾ ਸਫ਼ਰ ਆ, 750 ਕਿਲੋਮੀਟਰ, ਅਤੇ ਉਹ 24 ਘੰਟਿਆਂ ਦੇ ਵਿੱਚ, ਕਮਾਲ ਆ।
ਹਾਂਜੀ। ਜੀ।
ਸਲਿਊਟ ਹੈ ਇਹਨਾਂ ਨੂੰ, ਇੰਨੀ ਸਪੀਡ 'ਤੇ ਇਹਨਾਂ ਨੇ ਕੰਮ ਕੀਤਾ ਅਤੇ ਇੱਦਾਂ ਦੀਆਂ ਤਰੱਕੀਆਂ ਹੋਣੀਆਂ ਚਾਹੀਦੀਆਂ ਸਾਰੇ ਮੁਲਕਾਂ ਦੇ ਵਿੱਚ।
ਹੁਣ ਆਪਾਂ ਵੀ ਥੋੜਾ ਆਰਾਮ ਨਾਲ ਬਹਿ ਲਈਏ, ਉਤਰਨ ਦਾ ਫੇਰ ਟਾਈਮ ਹੋ ਜਾਣਾ ਹੈ।
ਸਹੀ ਗੱਲ ਹੈ। ਆਹ ਦੇਖ ਕ੍ਰੋਸਿੰਗ ਹੋਰ ਹੋ ਰਹੀ, ਝੱਟ ਲੰਘ ਜਾਂਦੀ।
ਹਾਂਜੀ।
ਜਦੋਂ ਕੋਈ ਇਹ ਖੜ੍ਹੀ ਸੀ ਨਾ, ਜਦੋਂ ਕ੍ਰੋਸਿੰਗ ਹੋ ਰਹੀ ਸੀ ਤਾਂ ਐਨ ਟ੍ਰੇਨ ਹਿਲਾ ਕੇ ਗਈ ਆ ਉਹ, ਮਤਲਬ ਇੰਨਾ ਉਹ ਹਵਾ ਦਾ ਪ੍ਰੈਸ਼ਰ ਬਣਦਾ।
ਹਾਂਜੀ।
ਅਨਹਦ ਵੀ ਚੱਲ ਸੌਂ ਲਵੇ ਵਧੀਆ, ਇਹਨੂੰ ਝੱਟ ਟਾਈਮ ਮਿਲ ਗਿਆ, ਨਹੀਂ ਤੇ ਟਰਾਂਸਫਰ ਦੇ ਵਿੱਚ ਨਾ ਇਹ ਵੀ ਸੁੱਤੀ ਪਈ ਵਿਚਾਰੀ ਉੱਠ ਜਾਂਦੀ ਸੀ ਜਦੋਂ ਸਾਨੂੰ ਉੱਤਰ ਕੇ ਆਉਣਾ ਪੈਂਦਾ ਸੀ।
ਹਾਂਜੀ। ਹਾਂਜੀ।
ਚੱਲ ਹੁਣ ਇਹਨੂੰ ਥੋੜ੍ਹਾ ਜਿਹਾ ਲੰਮਾ ਸਮਾਂ ਮਿਲ ਜਾਊਗਾ।
ਅੰਦਰ ਇੰਨੀ ਹੀਟ ਹੈ ਕਿ ਉਹਨੂੰ ਪਸੀਨਾ ਆਇਆ ਪਿਆ।
ਮੈਗੀ ਚੰਗਾ ਕੀਤਾ ਇਹਨਾਂ ਨੇ।
ਹਾਂਜੀ।
ਸੂਰਜ ਬਾਹਲਾ ਹੀ ਤਿੱਖਾ ਅੱਖਾਂ ਨੂੰ ਪਈ ਜਾਂਦਾ।
ਹਾਂਜੀ, ਤੇ ਬਾਹਰ ਲਗਾਤਾਰ ਹੀ ਪਿੰਡ ਸ਼ਹਿਰ ਆਈ ਜਾ ਰਿਹਾ ਨਾ, ਕਿਤੇ ਵੀ।
ਆਬਾਦੀ ਮਤਲਬ।
ਹਾਂਜੀ, ਕਿਤੇ ਵੀ ਸੁੰਨਮਸਾਨ ਜਿਹੀ ਥਾਂ ਜਾਂ ਐਵੇਂ ਦਾ ਕੁਛ ਨਹੀਂ ਆਇਆ ਨਾ ਵੀ ਖਾਲੀ ਹੋਵੇ ਏਰੀਆ।
ਸਹੀ ਗੱਲ ਆ, ਨਹੀਂ ਤਾਂ ਆਪਣੇ ਹੁਣ ਯੂਪੀ ਬਿਹਾਰ ਵੱਲ ਨੂੰ ਚੱਲ ਜਾਈਏ ਤੇ ਬਹੁਤ ਦੂਰ ਤੱਕ ਇੱਦਾਂ ਹੀ ਖਾਲੀ ਥਾਂ ਆਉਂਦਾ, ਜਿੱਦਾਂ ਰਾਜਸਥਾਨ ਵੱਲ ਨੂੰ ਵੀ ਚੱਲ ਜਾਈਏ ਮੰਨ ਲਓ।
ਹਾਂਜੀ। ਜੀ।
ਪਰ ਇੱਥੇ ਤਾਂ ਆਬਾਦੀ ਤੁਰੀ ਆਉਂਦੀ ਹੈ, ਕੰਸਟਰਕਸ਼ਨ ਮਤਲਬ ਹੈਗੀ ਹੈਗੀ ਹੈ, ਕਿਤੇ ਵੀ ਸੁੰਨਾ ਥਾਂ ਨਹੀਂ ਆਇਆ।
ਨਾਲੋਂ ਨਾਲ ਆ। ਹਾਂਜੀ।
ਮਤਲਬ ਇਸ ਹਿਸਾਬ ਨਾਲ ਆਬਾਦੀ ਸੰਘਣੀ ਆ ਇੱਥੋਂ ਦੀ।
ਹੁਣ ਖੇਤ ਹੀ ਖੇਤ ਆ ਗਏ ਫਿਰ।
ਤੇ ਇਹਨਾਂ ਦੇ ਵਿੱਚ ਵੀ ਘਰ ਦਿਖ ਰਹੇ ਪਿਛਲੇ ਪਾਸੇ।
ਹਾਂਜੀ।
ਹੁਣ ਸੂਰਜ ਵੀ ਫੇਰ ਬੱਦਲਾਂ ਦੇ ਓਹਲੇ ਹੋ ਗਿਆ ਤੇ ਆ ਹੁਣ ਹਰੀ ਜਿਹੀ ਸਬਜ਼ੀ ਸੀ ਸ਼ਾਇਦ ਕੋਈ। ਤੇ ਐਵੇਂ ਦੀਆਂ ਛੋਟੀਆਂ ਛੋਟੀਆਂ ਨਦੀਆਂ ਕਾਫੀ ਰਾਵਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ। ਈਵਨ ਸ਼ਹਿਰਾਂ ਦੇ ਵਿੱਚੋਂ ਵੀ ਨਦੀਆਂ ਜਾਂ ਨਹਿਰਾਂ ਦੀ ਕ੍ਰੋਸਿੰਗ ਹੈਗੀ ਆ।
ਹਾਂਜੀ।
ਨਾਗਾਸਾਕੀ ਦੇ ਵਿੱਚ ਵੀ ਆਪਾਂ ਵੇਖੀਆਂ ਸੀਗੀਆਂ ਤੇ ਹੀਰੋਸ਼ੀਮਾ 'ਚ ਵੀ ਸੀਗੀਆਂ ਤੇ ਆਹ ਓਸਾਕਾ 'ਚ ਵੀ ਸੀ। ਮਤਲਬ ਸਾਰੇ ਸ਼ਹਿਰਾਂ ਦੇ ਵਿੱਚ ਨਦੀਆਂ ਤੇ ਆਹ ਨਹਿਰਾਂ ਹੈਗੀਆਂ।
ਹਾਂਜੀ, ਤੇ ਆਪਾਂ ਇੱਕ ਨਾ ਕਿਸੇ ਪਿੰਡ 'ਚ ਜ਼ਰੂਰ ਜਾਵਾਂਗੇ ਜਿੱਥੇ ਦੇਸੀ ਜਿਹਾ ਕੋਈ ਪਿੰਡ ਹੋਵੇ ਨਾ, ਐਨ ਵਧੀਆ।
ਕੋਸ਼ਿਸ਼ ਕਰਦੇ ਹਾਂ, ਲੱਭਦੇ ਹਾਂ ਤੇ ਫਿਰ ਉਹਦੇ ਦਰਸ਼ਨ ਕਰਾਂਗੇ। ਜਿੱਦਾਂ ਦੇ ਆਹ ਪਿੰਡ ਆਏ ਨਾ, ਮਨ ਜਿਹਾ ਖਿੱਚਦੇ ਵੀ ਇੱਧਰ ਆਓ ਵੀ ਉੱਤਰ ਕੇ।
ਹਾਂਜੀ।
ਕੋਈ ਨਾ, ਇਹਨਾਂ 'ਚੋਂ ਲੱਭਦੇ ਹਾਂ ਕੋਈ। 36 ਮਿੰਟ ਹੋ ਗਏ ਆ, 4 ਵੱਜ ਕੇ ਤੇ 38 ਤੇ ਸਟੇਸ਼ਨ ਆਉਣਾ ਤੇ ਸਾਰੇ ਜਣੇ ਪਹਿਲਾਂ ਹੀ ਉਤਰੇ ਆ। ਜਿਨ੍ਹਾਂ ਨੂੰ ਪਿਛਲਾ ਪਾਸਾ ਲਾਗੇ ਲੱਗਦਾ ਪਿੱਛੇ ਨੂੰ ਤੇ ਜਿਨ੍ਹਾਂ ਨੂੰ ਮੋਹਰਲਾ ਲਾਗੇ ਲੱਗਦਾ ਉਧਰ ਨੂੰ, ਤਾਂ ਆਪਾਂ ਬਿਲਕੁਲ ਵਿਚਕਾਲੇ ਆ।
ਦਰਵਾਜ਼ੇ ਖੱਬੇ ਹੱਥ ਖੁੱਲਣੇ ਇਹਦੇ, ਉਹ ਉੱਪਰ ਅੱਗੇ ਆ ਰਿਹਾ।
ਜੀ, ਮਤਲਬ ਇੱਧਰ ਖੁੱਲਣਗੇ। ਚਲੋ ਜੀ, ਲੱਗਣ ਲੱਗੀ ਆ ਬ੍ਰੇਕ।
ਪਤਾ ਆ ਸਾਰਿਆਂ ਨੂੰ ਥੋੜਾ ਟਾਈਮ ਹੀ ਰੁਕਣੀ ਆ, ਇਸ ਲਈ ਪਹਿਲਾਂ ਹੀ ਖੜ ਗਏ ਆ।
ਹਾਂ,
ਜ਼ਿਆਦਾ ਰਸ਼ ਇੱਥੇ ਹੀ ਉੱਤਰ ਚੱਲਿਆ।
ਹਾਂ, ਇੱਥੇ ਖਾਲੀ ਹੋ ਜਾਣੀ ਹੁਣ। ਪਲੀਜ਼।
Bullet train ਦਾ ਇੱਕ ਮੁਲਾਜ਼ਮ ਮੈਨੂੰ ਆਹ ਦੇ ਕੇ ਗਿਆ, "Watch your step, be careful of the gap." ਤੇ ਨਾਲ ਹੀ ਫਿਰ ਇੱਕ ਆਹ ਫੋਟੋ ਦੇ ਗਿਆ <laughs> ਬੁਲਟ ਟ੍ਰੇਨ ਦੀ। ਤੇ ਬਸ ਆਪਾਂ ਗੇਟਸ ਤੇ ਪਹੁੰਚ ਗਏ ਆ ਤੇ ਇੱਥੋਂ ਹੁਣ JR ਪਾਸ ਲਗਾ ਕੇ ਤੇ ਆਊਟ ਹੋ ਜਾਣਾ। ਇੱਥੇ ਪਹੁੰਚ ਕੇ ਅਸੀਂ ਜਾਣਾ ਅਬੀਨਾ ਤੇ ਟਿਕਟ ਇੱਥੋਂ ਲਈ ਆ, ਓਡਾਕਿਊ ਲਾਈਨ ਦੀ ਆ। ਆਹ ਲਓ, ਟਿਕਟ ਲਓ ਜੀ।
ਹਾਂਜੀ, ਹਾਂਜੀ।
ਇਹ ਆਪਣਾ ਹੁਣ JR ਪਾਸ ਨਹੀਂ ਚੱਲਣਾ ਇੱਥੇ, ਕਿਉਂਕਿ JR ਦੀ ਲਾਈਨ ਨਹੀਂ ਹੈਗੀ ਇਹਦੇ ਤੇ। ਤੇ ਇੱਥੋਂ ਵੱਖਰੀ ਟਿਕਟ ਲੈਣੀ ਪਈ ਆ ਆਪਾਂ ਨੂੰ, 400 ਕੁਝ ਦੀ ਆਈ ਹੈ। ਚਲੋ ਜੀ, ਐਂਟਰੈਂਸ ਹੋ ਗਈ ਆਪਣੀ। ਚਲੋ ਚਲੋ, 9 ਤੇ ਚੱਲ ਜਾਓ ਕਹਿੰਦਾ।
ਹਾਂਜੀ।
9 ਤੇ। ਪਲੇਟਫਾਰਮ ਤੇ ਆਉਂਦੇ ਹੀ ਟ੍ਰੇਨ ਲੱਗੀ ਹੋਈ ਆ, ਮਤਲਬ ਬਾਹਲੀ ਤੇਜ਼ ਸਰਵਿਸ ਆ, ਟ੍ਰੇਨਾਂ ਹੀ ਟ੍ਰੇਨਾਂ। ਇਹਦੀ ਸਿਟਿੰਗ ਟਰੈਮ ਵਰਗੀ ਆ ਤੇ ਮੈਟਰੋ ਵਰਗੀ ਆ।
ਹਾਂਜੀ।
ਬਹਿੰਦਿਆਂ ਸਾਰ ਇਹ ਵਾਲੀ ਵੀ ਤੁਰ ਪਈ ਆ। ਇਹ ਵੈਸੇ ਲੋਕਲ ਟ੍ਰੇਨ ਆ, ਪਰ ਜਦੋਂ ਦੇ ਆਪਾਂ ਤੁਰੇ ਆ, ਮਿੰਟਾਂ ਦੇ ਵਿੱਚ ਹੀ ਟਰਾਂਸਫਰ ਹੋਏ ਆ ਤੇ ਕਿਤੇ ਵੀ ਜ਼ਿਆਦਾ ਵੇਟ ਨਹੀਂ ਕਰਨੀ ਪਈ। ਕਾਰਨ ਉਹਦਾ ਇਹ ਆ ਵੀ ਟ੍ਰੇਨਾਂ ਦੀ ਸਰਵਿਸ ਹੀ ਬਹੁਤ ਆ, ਚਾਹੇ ਲੋਕਲ ਹੋਣ ਤੇ ਚਾਹੇ ਫਿਰ ਬੁਲਟ ਟ੍ਰੇਨ। ਕਮਾਲ ਆ ਸਿਸਟਮ। ਬਾਕੀ ਅਬੀਨਾ ਆਪਾਂ ਚੱਲੇ ਆ, ਇੱਕ ਦੋਸਤ ਆ ਆਪਣਾ, ਉਹਦੇ ਕੋਲ ਰੁਕਣਾ ਤੇ ਉਹਦੇ ਆਪਾਂ ਘਰੇ ਜਾ ਰਹੇ ਆ। ਇੱਥੇ ਅਸੀਂ ਹਾਇਰ ਕੀਤੀ ਆ ਟੈਕਸੀ ਤੇ ਇਹਦੇ ਤੇ ਚੱਲਦੇ ਹਾਂ ਹੁਣ। ਹਾਂਜੀ, ਕਿੱਦਾਂ? ਵਧੀਆ, ਵਧੀਆ, ਠੀਕ ਠਾਕ। ਬਸ ਬਸ, ਐਵੇਂ ਗੋਡੇ ਨਹੀਂ ਵੱਜੀਦਾ। ਹੋਰ ਕਿੱਦਾਂ? ਬਹੁਤ ਵਧੀਆ। ਲਾਈਟਾਂ ਆਟੋਮੈਟਿਕ ਜਗੀ ਬੁਝੀ ਜਾਂਦੀਆਂ ਹੈ। ਇਹ ਮੁੰਡਾ ਚਾਨਣ ਚਾਨਣ 'ਚ ਜਾ ਕੇ ਦਿਖਾਉਂਦੇ ਆ, ਹਨੇਰਾ ਹੋਇਆ ਪਿਆ। ਘਰ ਵਾਲੀ ਰੋਟੀ ਦਾ ਸਵਾਦ ਘਰ ਆ ਕੇ ਹੀ ਆਉਂਦਾ ਫਿਰ। ਤੇ ਅੱਜ ਜਿੱਦਣ ਦੇ ਆਏ ਆ, ਉਦਣ ਦਾ ਅੱਜ ਫਿਰ ਅਸਲ ਸਵਾਦ ਆਇਆ ਸੁਖਮਨ ਹੋਣਾਂ ਕੋਲ ਆ ਕੇ।
ਰਸਮੀ ਤੌਰ ਤੇ ਵੈਸੇ ਕੱਟਦੇ ਹੁੰਦੇ ਆ ਕੇਕ, ਪਰ ਸੁਖਮਨ ਨੂੰ ਲੇਟ ਪਤਾ ਲੱਗਿਆ ਸੀ ਮੇਰੇ ਜਨਮ ਦਿਨ ਦਾ ਤੇ ਫਿਰ ਗਿਆ ਸਟੋਰ ਤੇ, ਪਰ ਕੱਲੀਆਂ ਪੇਸਟਰੀਜ਼ ਮਿਲੀਆਂ। ਤੋ ਕੱਲ ਨੂੰ ਆਪਾਂ ਵੈਸੇ ਕਹਿੰਦੇ ਕੇਕ ਕੱਟਾਂਗੇ, ਪਰ ਅੱਜ ਫਿਰ ਰਸਮੀ ਤੌਰ ਤੇ ਪੇਸਟਰੀ ਕੱਟੀਆਂ ਜਾਣਗੀਆਂ।
ਵੈਸੇ ਨਹੀਂ, ਕੱਟਾਂਗੇ ਹੀ ਜ਼ਰੂਰ, ਕਿਉਂਕਿ ਆਪਾਂ ਵੀ ਲੇਟ ਹੋ ਗਏ ਸੀਗੇ, ਤਾਂ ਕਰਕੇ ਫਿਰ ਇੱਥੇ ਤੁਹਾਨੂੰ ਪਤਾ ਹੀ ਹੈ ਟਾਈਮ ਨਾਲ ਹੀ ਸਾਰਾ ਕੁਝ ਬੰਦ ਹੋ ਜਾਂਦਾ ਆ।
ਹਾਂ ਜੀ, ਬਿਲਕੁਲ।
ਤੇ ਆਪਾਂ ਕੱਲ ਕੇਕ ਵਾਲੀ ਰਸਮ ਕੱਲ ਕਰ ਲਾਂਗੇ।
ਠੀਕ ਹੋ ਗਿਆ।
ਅੱਜ ਆਪਾਂ ਇਹਨਾਂ ਨਾਲ ਸਾਰ ਲੈਣਾ।
ਨਹੀਂ ਨਹੀਂ, ਮੈਂ ਖੁਸ਼ ਹਾਂ। Thank you Sukhman.
ਅੱਜ ਦਾ ਸਾਰਾ ਦਿਨ ਤਾਂ ਸਾਡਾ ਸਫ਼ਰ 'ਚ ਹੀ ਲੰਘ ਗਿਆ, ਜਿਸ ਕਰਕੇ ਅਸੀਂ ਜਨਮ ਦਿਨ ਵੀ ਨਹੀਂ ਮਨਾ ਸਕੇ। ਚਲੋ ਕੋਈ ਗੱਲ ਨਹੀਂ, ਜਨਮ ਦਿਨ ਕੱਲ ਮਨਾ ਲਾਂਗੇ। ਪਰ ਸਰਦਾਰ ਜੀ ਦੇ ਤਿੰਨ ਜਨਮ ਦਿਨ ਲਗਾਤਾਰ ਅਸੀਂ ਬਾਹਰਲੇ ਮੁਲਕਾਂ 'ਚ ਹੀ ਮਨਾਏ, ਉਹ ਵੀ ਯਾਦਗਾਰ। 2023 'ਚ ਅਫਗਾਨਿਸਤਾਨ 'ਚ ਜਿਸ ਦਿਨ ਫੋਨ ਚੋਰੀ ਕਰਾਇਆ, 2024 'ਚ ਲਾਹੌਰ 'ਚ ਮਨਾਇਆ ਸੀ ਤੇ ਉਹ ਵੀ ਯਾਦਗਾਰ, ਤੇ ਹੁਣ 25 ਵਾਲਾ ਜਾਪਾਨ 'ਚ। ਤੇ ਚਲੋ ਕੋਈ ਗੱਲ ਨਹੀਂ, ਹੁਣ ਕੱਲ ਨੂੰ ਆਪਾਂ ਕੇਕ ਕੱਟਾਂਗੇ, ਹੋਰ ਇੱਥੇ ਆਲੇ ਦੁਆਲੇ ਵਾਲੀਆਂ ਜਗ੍ਹਾ ਜਿਹੜੀਆਂ ਨੇ ਸੋਹਣ ਸੋਹਣੀਆਂ ਉਹ ਵੇਖਾਂਗੇ। ਤੇ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਸਾਡਾ ਇਹ ਟੂਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ।